ਕਾਰਨੇ ਆ ਵੀ ਜਿਹੜੀ ਮੈਡਮ ਮੁੱਖ ਆਪਣੇ ਕੀਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾਲ ਆਂਦੀ ਆ ਮੇਰੇ ਕੋਲ ਵਜੀਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁੱਫਤਾਂ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਆਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਅਨੇ ਸਾਰਾ ਖਾਲ ਸਕਦੇ ਆ ਜੀ ਸਕੂਲ ਦੇ ਜਿਹੜੇ ਕਰੰਡ ਆਈਆਂ ਨੇ ਉਹ ਸਭ ਨੇ ਖੁਰਦਪੁਰ ਦਿੱਤੀਆਂ ਜੇ ਇਹਨੂੰ ਪੁੱਛਿਆ ਭੀ ਹਸਾ ਪੁੱਛਿਆ ਵਾ ਤੇ ਅਗਵਾਂ ਦੀ ਤੁਸੀਂ ਕੌਣ ਸਾਹਿਬ ਲੈਣ ਵਾਲੇ 6 ਮਹੀਨੇ ਹੋ ਗਿਆ ਕੋਈ ਇਹਨਾਂ ਦੇ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਸਾਡਾ ਧਰਨਾ ਇਦਾਂ ਹੀ ਭੁਖੜਤਾਲ ਤੇ ਜਾ ਜਾਵਾਂਗੇ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਰਹੂਗਾ ਜੀ ਮੇਰੀ ਇਹੋ ਹੀ ਮੰਗ ਵਾ ਵੀ ਹੈ ਜਿਹੜੇ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪੜੇ ਕੀਤੇ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ ਤੇ ਦੂਜੀ ਗੱਲ ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਵਾਵੇਂ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਸੰਮਣਾ ਦੀ ਮੈਨੂੰ ਬੜੀ ਤਮਕੀ ਦਿੰਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਕਿ ਤੂੰ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ 'ਚੋਂ ਚੱਲ ਜਾ ਮੈਂ ਕਿਹਾ ਮੈਂ ਨਹੀਂ ਸਕੂਲ 'ਚ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ 13 ਸਾਲ ਹੋ ਗਏ ਇੱਥੇ ਡਿਊਟੀ ਕਰ ਰਹੀ ਨੂੰ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਮਾ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਗਿਆ ਕਿ ਬਸ ਮੈਨੂੰ ਇੱਕ ਸਕੂਲ ਦੇ ਮੇਰੇ ਬੱਚੇ ਵੀ ਤਿੰਨ ਇੱਥੇ ਪੜਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰ੍ਹਾਂ ਜੀ ਕੋਈ ਨਹੀਂ ਆ ਬਸ ਇਹ ਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ ਸਾਰੇ ਇੱਥੇ ਲੱਗ ਜਾਂਦੇ ਉਹ ਵੇਖੋ ਇਹ ਬਿਲਡਿੰਗ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਨੀ ਹੂ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਚਾਤੀ ਮਾਰ ਸਕਦੇ ਤੇ ਵੀ ਜ਼ਰੂਰੀ ਹੈ ਮੈਨੂੰ ਆਪਣੀ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਭਲਕੇ ਮੇਰੇ ਤੇ ਇਹ ਵੀ ਇਨਜਾਮ ਲਾ ਸਕਦੇ ਆ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸੱਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤਾਂ ਮੈਂ ਤਲਾ ਅੱਜ ਮੈਂ ਸੱਚਾਈ ਦੱਸ ਸਕਦੀ ਆ ਵੀ ਇੰਨੇ ਦੀ ਰੇਤ ਆਈ ਇੰਨੇ ਦੀ ਬਜਰੀ ਆਈ ਇੰਨੇ ਦਾ ਸਿਮੇਂਟ ਆਇਆ ਇੰਨੀਆਂ ਤੇ ਡਹਾੜੀਆਂ ਲੱਗੀਆਂ ਇੰਨੇ ਮਜ਼ਦੂਰੀ ਇੰਨੇ ਹੀ ਇੱਥੇ ਮੈਂ ਮਿਸਤਰੀ ਲੱਗੇ ਹਾਂ ਜੀ ਇੰਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਹਾਂਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ ਅ ਪਿਛੇ 80 ਬੱਚਿਆਂ ਦਾ ਅਸੀਂ ਵਜੀਫਾ ਅਪਲਾਈ ਕੀਤਾ ਸੀ 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ। ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ। ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ। ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਦੇਸੀ ਕਰਵਾਇਆ। ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ। ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜੀ। ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਵਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫਆਰਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫਆਰਆਈ ਕਰਵਾਈ ਹੈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ ਕਿੰਨੇ ਚੋਰੀ ਕੀਤਾ ਅ ਇਹ ਰਿਪੋਰਟ ਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤੇ ਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ ਡੀਸੀ ਡੀਐਸਪੀ ਗੁਰਦਾਸਪੁਰ ਨੂੰ ਮੈਮ ਤੁਸੀਂ ਕਹਾ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ ਸਰ ਮੈਂ ਕਿਹ ਇਨਸਾਨ ਆ ਮੇਰੇ ਕੋਲ ਵੀ ਗਲਤੀ ਹੋ ਸਕਦੀ ਹੈ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਨੂੰ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ক্লোਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਪਾ ਦਾ ਉਹ ਵੀ ਮੈਰਾਦ ਕਰਵਾ ਦਿੱਤਾ ਸਰ ਮੇਰੇ ਕੋਲ ਗਲਤੀ ਹੋਈ ਮੈਂ ਮੰਦੀ ਆ ਠੀਕ ਹੈ ਔਰ ਕੋਈ ਵੀ ਬੱਚਾ ਮੈਂ ਵਜੀਫੇ ਤੋਂ ਵਾਂਜਾ ਨਹੀਂ ਰਹਿਣ ਦਿੰਦੀ ਕੋਈ ਵੀ ਬੱਚੇ ਨੇ ਜਿਹਨਾਂ ਜੂਰੀ ਵਜੀਫਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਤੇ ਨਾ ਕਿਤੇ ਮਾਰਿਆ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਏ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ ਬੇਸਡ ਨਹੀਂ ਸੀ ਹੈਗਾ ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਹੈ ਤਾਂ 3500 ਰੁਪਏ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਹੋ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਜਿਹੜਾ ক্লোਜ਼ ਕਰਵਾ ਦਿੱਤਾ ਸਰ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹਦਾ ਚਾਹੁੰਦੀਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ ਵਜੀਫਾ ਸਰਕਾਰ ਦਾ ਦੇਣਾ ਕੰਮ ਹੈ ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਣਾ ਔਰ ਜੋ ਉਹਨਾਂ ਦੀਆਂ ਲੋੜਾਂ ਉਹਨਾਂ ਨੂੰ ਪੂਰੀਆਂ ਕਰਵਾਣਾ ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਰਹੀ ਗੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤੇ ਨਾਲੇ ਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ ਇਹਨਾਂ ਨੇ ਵਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਣ ਲਈ ਇੰਨੀ ਇੰਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਾ ਨੂੰ ਪੜਾਣਾ ਅਸੀਂ ਬੱਚਾ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਤੇ ਜਿੰਦਰ ਸਿੰਘ ਲੇ ਸੈਂਟਰ ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾ। ਹਾਂ ਸਰ ਮੇਨ ਮੁੱਦਾ ਇਹੀ ਹੈ। ਮੇਨ ਮੁੱਦਾ ਇਹੀ ਹੈ। ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ। 나 ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜਾਉਣਾ ਉਹਨਾਂ ਨੂੰ ਮਿੱਠਾ ਜੈ ਨਹੀਂ ਦੇਣਾ। ਇਹ ਫਿਰ ਬਾਅਦ ਦੇ ਵਿੱਚ ਮੈਨੂੰ बार-बार ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਖਰਾਜ ਕਰਦੇ ਰਹਿੰਦੇ ਆ। ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚੀ ਪਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਹੈ ਸਕੂਲ ਦੀ ਉਹਨਾਂ ਤੱਕ ਕਰਦੀ ਹੈ ਉਹ ਹੱਥ ਤੇ ਲਿਖ ਕੇ ਲੈ ਜਾਂਦੀ ਹੈ ਘਰ ਉਹਨੇ ਕਾਪੀ ਲਗਾਈ ਹੋਈ ਹੈ ਉਹ ਕਾਪੀ ਇਹਨਾਂ ਅੱਗੇ ਕਰ ਦਿੰਦੀ ਹੈ ਉਹਦੇ ਬੇਸ ਤੇ ਕੰਪਲੀਟਾ ਕਰ ਦਿਆ ਮੈਂ ਸੱਚੀ ਹਾਂ ਰਵਾਂਗੀ ਉਹ ਇਹਨਾਂ ਦੇ ਨਾਲ ਐਤਾ ਹੀ ਲੜਦੀ ਰਹਾਂਗੀ